ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਵਿੱਚ ਬੈਠੇ ਖਾਲਿਸਤਾਨੀ ਆਤੰਕਵਾਦੀਆਂ ਨੇ ਜਿਹੜਾ ਹੁਣ ਪੰਜਾਬ ਦੇ ਜਿਹੜੀਆਂ ਪੁਲਿਸ ਚੌਂਕੀਆਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਹਾਲ ਦੇ ਵਿੱਚ ਹੀ ਪਿਛਲੇ ਵੀਰਵਾਰ ਹੀ ਅੰਮ੍ਰਿਤਸਰ ਦੀ ਗੁਰਬਖਸ਼ ਕਲੋ ਗੁਰਬਖਸ਼ ਨਗਰ ਦੇ ਵਿੱਚ ਇੱਕ ਪੁਲਿਸ ਚੌਂਕੀ ਦੇ ਉੱਪਰ ਜਿਹੜਾ ਬੰਬ ਬਲਾਸਟ ਹੋਇਆ ਸੀ। ਇਸ ਦੇ ਨਾਲ ਹੀ ਅਜਨਾਲਾ ਦੇ ਅੰਮ੍ਰਿਤਸਰ ਦੇ ਅਜਨਾਲਾ ਵਿਖੇ ਵੀ ਇੱਕ ਬੰਬ ਬਲਾਸਟ ਦੀ ਜਿਹੜੀ ਉੱਥੇ ਆਈਈਡੀ ਦਿਖਾਇਆ ਗਿਆ ਸੀ। ਤਾਂ ਕਿਤੇ ਕਿਤੇ ਆ ਕੇ ਇਸ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਯੂ ਐਸ ਏ ਬੈਠੇ ਆਤੰਕੀ ਯਾਨੀ ਕਿ ਖਾਲ ਬੱਬਰ ਖਾਲਸਾ ਖਾਲਿਸਤਾਨ ਇੰਟਰਨੈਸ਼ਨਲ ਦੇ ਜਿਹੜੇ ਆਤੰਕੀ ਹੈ ਉਹ ਹੈਪੀ ਪਾਸੀਆ ਨੇ ਦਿੱਤੀ ਹੈ। ਇੱਕ ਸੋਸ਼ਲ ਮੀਡੀਆ ਦੇ ਇੱਕ ਪੋਸਟ ਰਾਹੀਂ ਇੱਕ ਇਹ ਸਭ ਇਸ ਦੀ ਜ਼ਿੰਮੇਵਾਰੀ ਲੈ ਕੇ ਇਸ ਦੀ ਪੁਸ਼ਟੀ ਵੀ ਕੀਤੀ ਹੈ। ਲੇਕਿਨ DainikSavera ਇਸ ਪੁਸ਼ਟੀ ਦੀ ਬਿਲਕੁਲ ਤਾਕੀਦ ਨਹੀਂ ਕਰਦਾ, ਲੇਕਿਨ ਕਿਤੇ ਆ ਕੇ ਉਸ ਦੀ ਜ਼ਿੰਮੇਵਾਰੀ ਉਹ 'ਚ ਲਿਖਿਆ ਗਿਆ, ਪੋਸਟ ਦੇ ਵਿੱਚ ਲਿਖਿਆ ਗਿਆ ਕਿ ਇਹ ਸਾਰੀ ਜਿਹੜੇ ਅਜਨਾਲਾ ਤੇ ਗੁਰਬਖਸ਼ ਕਲੋਨੀ ਜਿਹੜੇ ਗੁਰਬਖਸ਼ ਨਗਰ ਦੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਬੰਬ ਬਲਾਸਟ ਦੀ ਘਟਨਾ ਹੋਈ ਹੈ ਉਹਦੀ ਜ਼ਿੰਮੇਵਾਰੀ ਮੈਂ ਲੈਂਦਾ, ਯਾਨੀ ਕਿ ਹੈਪੀ ਪਾਸੀਆ ਲੈਂਦਾ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇੱਦਾਂ ਦੇ ਜਿਹੜੇ ਹਮਲੇ ਹੋਣ ਦੀ ਚੇਤਾਵਨੀ ਵੀ ਦਿੱਤੀ ਆ। ਤਾਂ ਕਿਤੇ ਕਿਤੇ ਆ ਕੇ ਖਾਲਿਸਤਾਨ ਬੱਬਰ ਖਾਲਸਾ ਖਾਲਿਸਤਾਨ ਇੰਟਰਨੈਸ਼ਨਲ ਜਿਹੜੇ ਆ ਯੂ ਐਸ ਏ ਬੇਸ ਦੇ ਜਿਹੜੀ ਇਹ ਆਤੰਕੀ ਹੈਗੇ ਆ, ਉਹ ਹੁਣ ਪੰਜਾਬ ਦੇ ਅਲੱਗ-ਅਲੱਗ ਪੁਲਿਸ ਚੌਂਕੀ ਥਾਣਿਆਂ ਨੂੰ ਆਪਣਾ ਨਿਸ਼ਾਨਾ ਬਣਾ ਕੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਚੈਲੰਜ ਕੀਤਾ। ਇਸ ਦੇ ਨਾਲ ਹੀ ਪੰਜਾਬ ਪੁਲਿਸ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਦੀ ਘਟਨਾਵਾਂ ਨੂੰ ਅੰਜਾਮ ਉਹ ਦੇ ਸਕਦੇ ਆ। ਸੋ ਉਸ ਜਿਹੜੀ ਪੋਸਟ ਦੇ ਵਿੱਚ ਇਹੀ ਗੱਲ ਕੀਤੀ ਗਈ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਦੀਆਂ ਜਿਹੜੀਆਂ ਵਾਰਦਾਤਾਂ ਹੋਣਗੀਆਂ, just wait and watch. DainikSavera ਪਰ ਇਸ ਪੋਸਟ ਦੀ ਪੁਸ਼ਟੀ ਤਾਂ ਨਹੀਂ ਕਰਦਾ, ਲੇਕਿਨ ਕਿਤੇ ਆ ਕੇ ਹੁਣ ਪੰਜਾਬ ਪੁਲਿਸ ਨੇ ਇਸ ਗੱਲ ਨੂੰ ਗੰਭੀਰ ਲੈਂਦੇ ਹੋਏ ਹੁਣ ਪੰਜਾਬ ਦੇ ਸਾਰੇ ਪੁਲਿਸ ਥਾਣਿਆਂ ਨੂੰ ਚੌਕਸੀ ਵਰਤਣ ਦੀ ਗੱਲ ਵੀ ਕਹਿ ਦਿੱਤੀ ਹੈ। ਇਸ ਦੇ ਨਾਲ ਹੀ ਖਾਲਿਸ ਬੱਬਰ ਖਾਲਸਾ ਖਾਲਿਸਤਾਨ ਜਿਹੜੇ ਆਤੰਕੀ ਹੈਗੇ ਆ, ਉਹ ਹੁਣ ਆਉਣ ਵਾਲੇ ਸਮੇਂ ਦੇ ਇੱਦਾਂ ਦੀ ਘਟਨਾਵਾਂ ਨੂੰ ਅੰਜਾਮ ਦੇਣ ਦੀ ਗੱਲ ਜਿਹੜੀ ਆਖੀ ਹੈ। ਤਾਂ ਕਿਤੇ ਕਿਤੇ ਆ ਕੇ ਹੁਣ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਚੈਲੰਜ, ਇਸ ਦੇ ਨਾਲ ਹੀ ਪੰਜਾਬ ਪੁਲਿਸ ਨੂੰ ਵੀ ਚੈਲੰਜ ਕੀਤਾ। ਖੈਰ ਹੁਣ ਦੇਖਣਾ ਹੋਵੇਗਾ ਹੁਣ ਪੰਜਾਬ ਪੁਲਿਸ ਵੱਲੋਂ ਹੁਣ ਆਪਣੇ ਪੰਜਾਬ ਦੇ ਸਾਰੇ ਪੁਲਿਸ ਚੌਂਕੀਆਂ ਅਤੇ ਥਾਣੇ ਤੇ ਕਿੱਦਾਂ ਦੀ ਹੁਣ ਆਪਣੀ ਚੌਕਸੀ ਵਰਤਣਗੇ, ਕਿਉਂਕਿ ਸਰਦੀਆਂ ਦੇ ਮੌਸਮ ਦੇ ਵਿੱਚ ਵੀ ਇੱਦਾਂ ਦੇ ਜਿਹੜੇ ਆਤੰਕੀ ਹੁੰਦੇ ਆ ਉਹ ਇੱਦਾਂ ਦੇ ਹਮਲੇ ਦੀ ਫਿਰਾਕ ਵਿੱਚ ਰਹਿੰਦੇ ਆ। ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਵਿੱਚ ਬੈਠੇ ਖਾਲਿਸਤਾਨੀ ਆਤੰਕਵਾਦੀਆਂ ਨੇ ਜਿਹੜਾ ਹੁਣ ਪੰਜਾਬ ਦੇ ਜਿਹੜੀਆਂ ਪੁਲਿਸ ਚੌਂਕੀਆਂ ਨੂੰ ਆਪਣਾ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਹਾਲ ਦੇ ਵਿੱਚ ਹੀ ਪਿਛਲੇ ਵੀਰਵਾਰ ਹੀ ਅੰਮ੍ਰਿਤਸਰ ਦੀ ਗੁਰਬਖਸ਼ ਕਲੋ ਅ, ਗੁਰਬਖਸ਼ ਨਗਰ ਦੇ ਵਿੱਚ ਇੱਕ ਪੁਲਿਸ ਚੌਂਕੀ ਦੇ ਉੱਪਰ ਜਿਹੜਾ ਬੰਬ ਬਲਾਸਟ ਹੋਇਆ ਸੀ, ਇਸ ਦੇ ਨਾਲ ਹੀ ਅਜਨਾਲਾ ਦੇ ਅੰਮ੍ਰਿਤਸਰ ਦੇ ਅਜਨਾਲਾ ਵਿਖੇ ਵੀ ਇੱਕ ਬੰਬ ਬਲਾਸਟ ਦੀ ਜਿਹੜੀ ਅ, ਉੱਥੇ ਆਈਈਡੀ ਦਿਖਾਇਆ ਗਿਆ ਸੀ। ਤਾਂ ਕਿਤੇ ਕਿਤੇ ਆ ਕੇ ਇਸ ਦੀ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਉਹ ਯੂ ਐਸ ਏ ਬੈਠੇ ਆਤੰਕੀ ਯਾਨੀ ਕਿ ਖਾਲ ਅ, ਬੱਬਰ ਖਾਲਸਾ ਖਾਲਿਸਤਾਨ ਇੰਟਰਨੈਸ਼ਨਲ ਦੇ ਜਿਹੜੇ ਆਤੰਕੀ ਹੈ ਉਹ ਹੈਪੀ ਪਾਸੀਆ ਨੇ ਦਿੱਤੀ ਹੈ। ਇੱਕ ਸੋਸ਼ਲ ਮੀਡੀਆ ਦੀ ਇੱਕ ਪੋਸਟ ਰਾਹੀਂ ਇੱਕ ਇਹ ਸਭ ਇਸ ਦੀ ਜ਼ਿੰਮੇਵਾਰੀ ਲੈ ਕੇ ਇਸ ਦੀ ਪੁਸ਼ਟੀ ਵੀ ਕੀਤੀ ਹੈ, ਲੇਕਿਨ DainikSavera ਇਸ ਅ, ਪੁਸ਼ਟੀ ਦੀ ਅ, ਬਿਲਕੁਲ ਤਾਕੀਦ ਨਹੀਂ ਕਰਦਾ। ਲੇਕਿਨ ਕਿਤੇ ਆ ਕੇ ਉਸ ਦੀ ਜ਼ਿੰਮੇਵਾਰੀ ਉਹ 'ਚ ਲਿਖਿਆ ਗਿਆ, ਪੋਸਟ ਦੇ ਵਿੱਚ ਲਿਖਿਆ ਗਿਆ ਕਿ ਇਹ ਸਾਰੀ ਜਿਹੜੇ ਅਜਨਾਲਾ ਤੇ ਗੁਰਬਖਸ਼ ਕਲੋਨੀ ਜਿਹੜੇ ਅ, ਗੁਰਬਖਸ਼ ਨਗਰ ਦੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਬੰਬ ਬਲਾਸਟ ਦੀ ਘਟਨਾ ਹੋਈ ਹੈ, ਉਹਦੀ ਜ਼ਿੰਮੇਵਾਰੀ ਮੈਂ ਲੈਂਦਾ, ਯਾਨੀ ਕਿ ਹੈਪੀ ਪਾਸੀਆ ਲੈਂਦਾ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇੱਦਾਂ ਦੇ ਜਿਹੜੇ ਹਮਲੇ ਹੋਣ ਦੀ ਚੇਤਾਵਨੀ ਵੀ ਦਿੱਤੀ ਆ। ਤਾਂ ਕਿਤੇ ਕਿਤੇ ਆ ਕੇ ਅ, ਖਾਲਿਸਤਾਨ ਅ, ਬੱਬਰ ਖਾਲਸਾ ਖਾਲਿਸਤਾਨ ਇੰਟਰਨੈਸ਼ਨਲ ਜਿਹੜੇ ਆ ਯੂ ਐਸ ਏ ਬੇਸ ਦੇ ਜਿਹੜੀ ਅ, ਇਹ ਆਤੰਕੀ ਹੈਗੇ ਆ, ਉਹ ਹੁਣ ਪੰਜਾਬ ਦੇ ਅਲੱਗ-ਅਲੱਗ ਪੁਲਿਸ ਚੌਂਕੀ ਥਾਣਿਆਂ ਨੂੰ ਆਪਣਾ ਨਿਸ਼ਾਨਾ ਬਣਾ ਕੇ ਸਿੱਧੇ ਤੌਰ ਤੇ ਪੰਜਾਬ ਸਰਕਾਰ ਨੂੰ ਚੈਲੰਜ ਕੀਤਾ। ਇਸ ਦੇ ਨਾਲ ਹੀ ਪੰਜਾਬ ਪੁਲਿਸ ਨੂੰ ਵੀ ਅ, ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਦੀ ਘਟਨਾਵਾਂ ਨੂੰ ਅੰਜਾਮ ਉਹ ਦੇ ਸਕਦੇ ਆ। ਸੋ ਉਸ ਜਿਹੜੀ ਪੋਸਟ ਦੇ ਵਿੱਚ ਅ, ਇਹੀ ਗੱਲ ਕੀਤੀ ਗਈ ਕਿ ਆਉਣ ਵਾਲੇ ਸਮੇਂ 'ਚ ਇੱਦਾਂ ਦੀਆਂ ਜਿਹੜੀਆਂ ਵਾਰਦਾਤਾਂ ਹੋਣਗੀਆਂ, just wait and watch. DainikSavera ਪਰ ਇਸ ਪੋਸਟ ਦੀ ਪੁਸ਼ਟੀ ਤਾਂ ਨਹੀਂ ਕਰਦਾ, ਲੇਕਿਨ ਕਿਤੇ ਆ ਕੇ ਹੁਣ ਪੰਜਾਬ ਪੁਲਿਸ ਨੇ ਇਸ ਗੱਲ ਨੂੰ ਗੰਭੀਰ ਲੈਂਦੇ ਹੋਏ ਹੁਣ ਪੰਜਾਬ ਦੇ ਸਾਰੇ ਪੁਲਿਸ ਥਾਣਿਆਂ ਨੂੰ ਅ, ਚੌਕਸੀ ਵਰਤਣ ਦੀ ਗੱਲ ਵੀ ਕਹਿ ਦਿੱਤੀ ਹੈ। ਇਸ ਦੇ ਨਾਲ ਹੀ ਖਾਲਿਸ ਅ, ਬੱਬਰ ਖਾਲਸਾ ਖਾਲਿਸਤਾਨ ਜਿਹੜੇ ਅ, ਆਤੰਕੀ ਹੈਗੇ ਆ, ਉਹ ਹੁਣ ਆਉਣ ਵਾਲੇ ਸਮੇਂ ਦੇ ਇੱਦਾਂ ਦੀ ਘਟਨਾਵਾਂ ਨੂੰ ਅੰਜਾਮ ਦੇਣ ਦੀ ਗੱਲ ਜਿਹੜੀ ਆਖੀ ਹੈ। ਤਾਂ ਕਿਤੇ ਕਿਤੇ ਆ ਕੇ ਹੁਣ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਚੈਲੰਜ, ਦੇ ਨਾਲ ਹੀ ਪੰਜਾਬ ਪੁਲਿਸ ਨੂੰ ਵੀ ਚੈਲੰਜ ਕੀਤਾ। ਖੈਰ, ਹੁਣ ਦੇਖਣਾ ਹੋਵੇਗਾ ਹੁਣ ਪੰਜਾਬ ਪੁਲਿਸ ਵੱਲੋਂ ਹੁਣ ਆਪਣੇ ਪੰਜਾਬ ਦੇ ਸਾਰੇ ਪੁਲਿਸ ਚੌਂਕੀਆਂ ਅਤੇ ਥਾਣੇ ਤੇ ਕਿੱਦਾਂ ਦੀ ਹੁਣ ਆਪਣੀ ਚੌਕਸੀ ਵਰਤਣਗੇ, ਕਿਉਂਕਿ ਅ, ਸਰਦੀਆਂ ਦੇ ਮੌਸਮ ਦੇ ਵਿੱਚ ਵੀ ਇੱਦਾਂ ਦੇ ਜਿਹੜੇ ਆਤੰਕੀ ਹੁੰਦੇ ਆ, ਉਹ ਇੱਦਾਂ ਦੇ ਹਮਲੇ ਦੀ ਫਿਰਾਕ ਵਿੱਚ ਰਹਿੰਦੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।